ਲਓ ਜੀ, ਇਸ ਵੇਲੇ ਆਕਾਸ਼ ਦੇ ਵਿੱਚ ਕਬੂਤਰ ਛੱਡੇ ਜਾ ਰਹੇ ਨੇ ਮੈਦਾਨ ਦੇ ਵਿੱਚ। ਜ਼ੋਰਦਾਰ ਤਾੜੀਆਂ ਮਾਰੋ ਸਾਰੇ ਜਣੇ, ਜ਼ੋਰਦਾਰ ਤਾੜੀਆਂ। ਹਵਾ ਦੇ ਵਿੱਚ ਗੁਬਾਰੇ ਉੱਡਦੇ ਹੋਏ ਬਲਕਾਰ ਸਿੰਘ ਚੀਮਾ ਯਾਦਗਾਰੀ ਆਲ ਇੰਡੀਆ ਇਹ ਤੀਜਾ ਬਾਸਕਟਬਾਲ ਦਾ ਟੂਰਨਾਮੈਂਟ ਦਾ ਸਾਈਨ ਲੈ ਕੇ ਜਾ ਰਹੇ ਨੇ। ਇਹ ਕਿਹੜੇ ਪਿੰਡ ਜਾਣਗੇ, ਕਿਹੜੇ ਸ਼ਹਿਰ ਜਾਣਗੇ, ਕਿਹੜੇ ਆਕਾਸ਼ ਜਾਣਗੇ ਔਰ ਜਿਹੜੇ ਕਬੂਤਰ
ਮੈਨੂੰ ਬੜੀ ਖੁਸ਼ੀ ਆ ਕਿ ਮੈਂ ਅੱਜ ਹਲਕਾ ਸੁਲਤਾਨਪੁਰ ਲੋਧੀ ਦੇ ਬਹੁਤ ਹੀ ਇਤਿਹਾਸਕ ਪਿੰਡ, ਜਿਹੜਾ ਕਿ ਸਾਡੇ ਸਰਦਾਰ ਸੱਜਣ ਸਿੰਘ ਜੀ ਚੀਮਾ ਸਾਹਿਬ ਦਾ ਬਰਥ ਪਲੇਸ ਵਾਲਾ ਪਿੰਡ ਆ ਦਬੁਲੀਆਂ, ਉੱਥੇ ਮੈਂ ਪਹੁੰਚਿਆ ਔਰ ਇਹ ਵੱਡੇ ਵੀਰ ਦਾ ਹੁਕਮ ਸੀਗਾ ਮੈਨੂੰ ਕਿ ਤੁਸੀਂ ਇੱਥੇ ਅਸੀਂ ਟੂਰਨਾਮੈਂਟ ਕਰਾਉਣੇ ਆ ਬਾਸਕਟਬਾਲ ਦਾ, ਸਰਦਾਰ ਬਲਕਾਰ ਸਿੰਘ ਚੀਮਾ ਯਾਦਗਾਰੀ ਨੈਸ਼ਨਲ ਟੂਰਨਾਮੈਂਟ, ਉਹਦੇ ਵਿੱਚ ਆਉਣਾ ਹੈ। ਸੋ ਮੈਨੂੰ ਆ ਕੇ ਬਹੁਤ ਵਧੀਆ ਲੱਗਿਆ। ਲਗਭਗ ਪੂਰੇ ਭਾਰਤ ਦੇ ਵਿੱਚੋਂ 16 ਟੀਮਾਂ ਜਿਹੜੀਆਂ ਨੇ ਇੱਥੇ ਵੱਖ-ਵੱਖ ਸਟੇਟਸ ਦੇ, ਜਿਵੇਂ ਕੋਈ ਕੇਰਲਾ ਤੋਂ ਟੀਮ ਆ, ਕੋਈ ਉੜੀਸਾ ਤੋਂ ਨੇ ਬੱਚੇ, ਕੋਈ ਵੱਖ-ਵੱਖ ਡਿਪਾਰਟਮੈਂਟਸ ਤੋਂ ਵੀ ਨੇ, ਰੇਲਵੇ ਡਿਪਾਰਟਮੈਂਟ, ਆਰਮੀ ਜਾਂ ਇਲੈਕਟ੍ਰਿਸਿਟੀ ਬੋਰਡ ਡਿਪਾਰਟਮੈਂਟਸ ਦੇ ਜਿਹੜੇ ਪਲੇਅਰ ਨੇ, ਉਹ ਇੱਥੇ ਅੱਜ ਆਪਦੀ ਪਰਫਾਰਮੈਂਸ ਦੇ ਰਹੇ ਨੇ। ਸੋ ਬੜਾ ਸਾਡੇ ਵਾਸਤੇ ਖੁਸ਼ੀ ਦਾ ਦਿਨ ਆ। ਵੈਸੇ ਵੀ ਪੰਜਾਬ ਸਰਕਾਰ ਵੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਖੇਡਾਂ ਨੂੰ ਬਹੁਤ ਉਤਸ਼ਾਹਿਤ ਕਰ ਰਹੀ ਆ। ਅਸੀਂ ਜਦੋਂ ਸੱਤਾ ਦੇ ਵਿੱਚ ਲੋਕਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਸੀਗੀ, ਉਦੋਂ ਤੋਂ ਹੀ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਕਰਾਉਣੀਆਂ ਸ਼ੁਰੂ ਕੀਤੀਆਂ। ਤੀਸਰਾ ਸੀਜ਼ਨ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਦਾ, ਉਹ ਵੀ ਅਸੀਂ ਜਿਹੜਾ ਸਫਲਤਾਪੂਰਵਕ ਸੰਪੰਨ ਕਰਾਇਆ। ਸੋ ਮੇਰੇ ਵੱਲੋਂ ਸਰਦਾਰ ਸੱਜਣ ਸਿੰਘ ਜੀ ਚੀਮਾ ਸਾਹਿਬ ਨੂੰ, ਉਹਨਾਂ ਦੀ ਸਮੁੱਚੀ ਟੀਮ ਨੂੰ ਔਰ ਸਾਰੇ ਪਲੇਅਰਸ, ਜਿੰਨੀਆਂ ਵੀ ਟੀਮਾਂ ਆਈਆਂ ਨੇ, ਉਹਨਾਂ ਨੂੰ ਢੇਰ ਸਾਰੀਆਂ ਸ਼ੁਭ ਕਾਮਨਾਵਾਂ। ਤਾਂ ਇਸ ਤਰ੍ਹਾਂ ਹੀ ਖੇਡਾਂ ਦੇ ਨਾਲ ਜੁੜਦੇ ਹੋਏ ਜਿਹੜਾ ਆ ਉਹ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾਉਣ।
ਮੰਤਰੀ ਸਾਹਿਬ, ਬਲਾਕ ਸੰਮਤੀਆਂ, ਜ਼ਿਲ੍ਹਾ ਪਰਿਸ਼ਦ ਚੋਣਾਂ ਖੜੀਆਂ ਨੇ ਮੋਹਾਲੀ ਤੇ, ਕੀ ਤਿਆਰੀ ਹੈਗੀ ਆਮ ਆਦਮੀ ਪਾਰਟੀ?
ਦੇਖੋ, ਵੈਸੇ ਤਾਂ ਚੋਣਾਂ ਦੀ ਗੱਲ ਮੇਰੇ ਹਿਸਾਬ ਨਾਲ ਇੱਥੇ ਨਹੀਂ ਹੋਣੀ ਚਾਹੀਦੀ, ਕਿਉਂਕਿ ਇਸ ਵੇਲੇ ਤਾਂ ਆਪਾਂ ਬੜੇ ਖੇਡਾਂ ਦੇ ਮਾਹੌਲ ਦੇ ਵਿੱਚ ਹਾਂ। ਪਰ ਫਿਰ ਵੀ ਜਿੱਥੋਂ ਤੱਕ ਜਿਹੜੀਆਂ ਸਾਡੀਆਂ ਲੋਕਲ ਸੈਲਫ ਗਵਰਨਮੈਂਟ ਹੁੰਦੀਆਂ ਨੇ, ਜਿਵੇਂ ਹੁਣ ਅਸੀਂ ਨਗਰ ਕੌਂਸਲਾਂ ਦੀਆਂ ਚੋਣਾਂ ਵੀ ਕਈ ਥਾਵਾਂ ਤੇ ਹੋ ਰਹੀਆਂ ਨੇ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਵੀ ਸਾਡੀਆਂ ਪੈਂਡਿੰਗ ਨੇ। ਸੋ ਅਸੀਂ ਹਰ ਚੋਣ ਜਿਹੜੀ ਆ ਉਹ ਲੜਨ ਵਾਸਤੇ ਸਾਡੀ ਪਾਰਟੀ ਜਿਹੜੀ ਆ ਉਹ ਤਿਆਰ ਬਰ ਹੈ।
ਦੇਖੋ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ, ਕੈਬਨਿਟ ਮੰਤਰੀ ਨੇ, ਅੱਜ ਇੱਥੇ ਆਏ ਨੇ ਆਲ ਇੰਡੀਆ ਟੂਰਨਾਮੈਂਟ ਤੇ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹ ਟੂਰਨਾਮੈਂਟ ਕੋਈ ਆਮ ਟੂਰਨਾਮੈਂਟ, ਇੰਡੀਆ ਦਾ ਸਭ ਤੋਂ ਵੱਡਾ ਟੂਰਨਾਮੈਂਟ ਹੈ, 5 ਦਿਨ ਚੱਲਣਾ ਹੈ ਔਰ ਅਸੀਂ ਵੱਡੇ ਇਨਾਮ ਦੇ ਰਹੇ ਹਾਂ ਔਰ ਸਾਰੀਆਂ ਸਟੇਟਾਂ ਦੇ ਵਿੱਚੋਂ ਟੀਮਾਂ, ਜਿਹੜੀਆਂ ਟੌਪ ਦੀਆਂ ਟੀਮਾਂ ਨੇ, ਕਰੀਮ ਹੈ, ਉਹ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਆਣ ਕੇ ਖੇਡ ਰਹੀਆਂ ਨੇ। ਤੇ ਇਹ ਬੜੀ ਇੱਕ ਵਿਲੱਖਣ ਜਿਹੀ ਗੱਲ ਹੈ ਕਿ ਇੰਨੇ ਛੋਟੇ ਪਿੰਡ ਦੇ ਵਿੱਚ ਇੰਡੀਆ ਦਾ ਸਭ ਤੋਂ ਵਧੀਆ ਟੂਰਨਾਮੈਂਟ, ਜਿਹੜਾ ਆਪਾਂ ਇਹ ਕਹਿ ਲਈਏ ਕਿ ਕਲੱਬ ਕਰਾਉਂਦੇ ਨੇ, ਨੈਸ਼ਨਲ ਵਗੈਰਾ ਉਹਨਾਂ ਦੀ ਨਹੀਂ ਮੈਂ ਗੱਲ ਕਰਦਾ, ਜਿਹੜੇ ਕਲੱਬ ਟੂਰਨਾਮੈਂਟ ਕਰਾਉਂਦੇ ਨੇ, ਸਭ ਤੋਂ ਵੱਡਾ ਟੂਰਨਾਮੈਂਟ ਹੈ। ਸੋ ਸਾਡਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਦਾ ਸੁਪਨਾ ਹੈ ਕਿ ਰੰਗਲਾ ਪੰਜਾਬ ਬਣਾਉਣਾ ਹੈ, ਖੇਡਾਂ ਦੇ ਵਿੱਚ ਯੂਥ ਨੂੰ ਪਾ ਕੇ ਉਹਨਾਂ ਨੂੰ ਨਸ਼ਿਆਂ ਦੀ ਅਲਾਮਤ ਤੋਂ ਦੂਰ ਰੱਖਣਾ ਹੈ, ਉਹਨਾਂ ਨੂੰ ਪੜ੍ਹਾਈ ਵਾਲੇ ਪਾਸੇ ਲਾਣਾ ਹੈ। ਤੇ ਇੱਕ ਤਾਂ ਹੀ ਜਿਹੜਾ ਜਦੋਂ ਯੂਥ ਸਿੱਧੇ ਪਾਸੇ ਲੱਗ ਗਿਆ ਤੇ ਆਪਣਾ ਪੰਜਾਬ ਜਿਹੜਾ ਆਪਣੇ ਆਪ ਰੰਗਲਾ ਪੰਜਾਬ ਬਣ ਜਾਊਗਾ। ਸੋ ਉਹਨਾਂ ਦੀ ਜਿਹੜੀ ਹੈ ਆਸ਼ੀਰਵਾਦ ਦੇ ਸਦਕਾ ਇਹ ਸਾਰੀਆਂ ਖੇਡਾਂ ਖੂਡਾਂ ਜਿਹੜੀਆਂ ਸੀ।
ਅੱਜ ਕਿਹੜੇ ਕਿਹੜੇ ਟੀਮਾਂ ਨੇ ਮੁਕਾਬਲੇ?
ਦੇਖੋ, ਇੱਕ ਤੇ ਉਹ ਕੇਰਲਾ ਸਟੇਟ ਇਲੈਕਟ੍ਰਿਸਿਟੀ ਬੋਰਡ ਔਰ ਆਪਣਾ ਮੇਰੇ ਖਿਆਲ ਚ ਆਂਧਰਾ ਦੀ ਟੀਮ ਖੇਡ ਰਹੀ ਹੈ, ਇੱਧਰ ਆਰਮੀ ਔਰ ਦਿੱਲੀ ਦੀ ਟੀਮ ਖੇਡ ਰਹੀ ਹੈ। ਇਸ ਤੋਂ ਪਹਿਲਾਂ ਨਾਰਦਰਨ ਰੇਲਵੇ ਤੇ ਸਾਊਥ ਸੈਂਟਰਲ ਰੇਲਵੇ ਹੈਦਰਾਬਾਦ ਉਹ ਖੇਲ ਕੇ ਗਈ ਹੈ। ਉਸ ਤੋਂ ਬਾਅਦ ਪਹਿਲਾਂ ਈਸਟਰਨ ਰੇਲਵੇ ਕੈਲਕਟਾ ਖੇਲ ਕੇ ਗਈ ਹੈ। ਸੋ ਅੱਜ ਮੀਂਹ ਕਰਕੇ ਸਾਡਾ ਕਾਫੀ ਚੀਜ਼ਾਂ ਜਿਹੜੀਆਂ ਅਪਸੈਟ ਹੋ ਗਈਆਂ। ਸ਼ਾਮ 4 ਕੁ ਵਜੇ ਸਾਨੂੰ ਥੋੜਾ ਮੀਂਹ ਘਟਿਆ ਤੇ ਅਸੀਂ ਤਿਆਰੀਆਂ ਕੀਤੀਆਂ ਨੇ। ਸੋ ਫਿਰ ਵੀ ਅਸੀਂ ਬਹੁਤ ਧੰਨਵਾਦੀ ਹਾਂ, ਸਾਡੀ ਸ਼ਾਨ ਵਧਾਈ ਹੈ ਸਾਡੇ ਮੰਤਰੀ ਸਾਹਿਬ ਨੇ ਆ ਕੇ। ਸੋ ਮੈਂ ਬਹੁਤ ਬਹੁਤ ਧੰਨਵਾਦ।